ਲੁਧਿਆਣੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਨਾਜਾਇਜ਼ ਸ਼ਰਾਬ ਦੀ ਵਿਕਰੀ ਅਤੇ ਵੰਡ ਤੇ ਨਕੇਲ ਕੱਸਣ ਦੇ ਲਈ Ludhiana ਦੇ ਛਾਉਣੀ ਮਹੱਲਾ, ਘੰਟਾਘਰ, ਦਰੇਸੀ ਅਤੇ ਰੇਲਵੇ ਸਟੇਸ਼ਨ ਖੇਤਰ ਦੇ ਵਿੱਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਕਾਰਵਾਈ Deputy Commissioner Excise Patiala Range Tarsem Chand ਅਤੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਡਾਕਟਰ ਸ਼ਿਵਾਨੀ ਗੁਪਤਾ ਦੀ ਦੇਖ ਰੇਖ ਹੇਠ ਕੀਤਾ ਗਿਆ, ਜਿਹਦੇ ਵਿੱਚ ਐਕਸਾਈਜ਼ ਆਫੀਸਰ ਅਸ਼ੋਕ ਕੁਮਾਰ the on ground ਅਗਵਾਈ ਹੈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ। ਇਸ ਮੌਕੇ ਤੇ ਤਸਕਰਾਂ ਖਿਲਾਫ ਹੈ ਜਿਹੜੀ ਕਾਰਵਾਈ ਕੀਤੀ ਗਈ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਹ ਨਾ ਜੀ, ਪੰਜਾਬ ਸਰਕਾਰ ਵੱਲੋਂ ਜਿਹੜੇ ਸ਼ਰਾਰਤੀ ਅਨਸਰ ਗਲਤ ਸ਼ਰਾਬ, ਨਕਲੀ ਸ਼ਰਾਬ ਵੇਚਦੇ ਨੇ, ਉਹਨਾਂ ਦੇ ਅਗੇਂਸਟ ਇੱਕ ਮੁਹਿੰਮ ਛੇੜੀ ਗਈ ਹੈ, ਜਿਹਦੇ ਤਹਿਤ ਅੱਜ ਸਾਡੇ Ludhiana ਈਸਟ ਰੇਂਜ ਦੇ ਮੈਂ ਏਟੀਓ ਅਸ਼ੋਕ ਕੁਮਾਰ, ਮੇਰੇ ਸਾਰੇ ਇੰਸਪੈਕਟਰ ਸਾਹਿਬ ਤੇ ਲੋਕਲ ਥਾਣੇ ਤੋਂ ਐਸਐਚਓ ਸਾਡੇ ਹਰਪ੍ਰੀਤ ਸਿੰਘ ਜੀ ਵੇਲ ਸਾਹਿਬ ਤੇ ਅਸੀਂ ਇਹ ਛਾਉਣੀ ਮਹੱਲੇ ਦਾ ਇਲਾਕਾ, ਇੱਥੇ ਇੱਕ ਫਲੈਗ ਮਾਰਚ ਵੀ ਕੱਢਿਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਹੜੇ ਬੰਦੇ ਗਲਤ ਸ਼ਰਾਬ ਦੀ ਵਿਕਰੀ ਕਰਦੇ ਨੇ, ਉਹਨਾਂ ਤੋਂ ਜਾਨ ਅਹ, ਮਾਲ ਦਾ ਖਤਰਾ, ਕਿਉਂਕਿ ਇੱਕ ਲੇਟੈਸਟ ਇੰਸੀਡੈਂਟ ਜੋ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਵਿੱਚ ਹੋਇਆ ਕਿ ਉਹ ਨਕਲੀ ਸ਼ਰਾਬ ਵੇਚਦੇ ਸੀ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਤੇ ਪੰਜਾਬ ਸਰਕਾਰ ਦੀ ਇਹ ਮੁਹਿੰਮ ਹੈ ਕਿ ਇਸ ਤਰ੍ਹਾਂ ਦੀ ਦੁਰਘਟਨਾ Ludhiana ਵਿੱਚ ਨਾ ਵਾਪਰੇ। ਉਹਦੇ ਲਈ ਇੱਕ ਜਾਗਰੂਕਤਾ ਮੁਹਿੰਮ, ਫਲੈਗ ਮਾਰਚ ਕੱਢਿਆ ਗਿਆ ਹੈ। ਪਲੱਸ ਜਿਹੜੇ ਲੋਕਾਂ ਦੀ ਇੱਥੋਂ ਸ਼ਰਾ- ਅਹ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਸ ਮੁਹੱਲੇ 'ਚ ਕਰਦੇ ਨੇ, ਉਹਨਾਂ ਦੇ ਘਰੇ ਰੇਡ ਵੀ ਕੀਤੀ ਗਈ ਹੈ। ਇਹ ਮੁਹਿੰਮ ਹੈ ਜਿਹੜੀ ਕੰਟੀਨਿਊ ਰਹੂਗੀ ਤੇ ਅਸੀਂ ਸਾਡੇ ਮੀਡੀਆ ਦੇ ਰਾਹੀਂ ਆਮ ਜਨਤਾ ਨੂੰ ਅਪੀਲ ਵੀ ਕਰਦੇ ਹਾਂ ਕਿ ਅਗਰ ਕੋਈ ਸ਼ਰਾਰਤੀ ਅਨਸਰ ਨਕਲੀ ਦਾਰੂ ਜਾਂ ਠੇਕੇ ਤੋਂ ਇਲਾਵਾ ਆ ਕੇ ਦਾਰੂ ਵੇਚਦਾ ਹੈ, ਉਹਦੇ ਸੰਬੰਧੀ ਸਾਨੂੰ ਇੰਟੀਮੇਟ ਕਰੋ, ਅਸੀਂ ਉਹਦੇ ਵਿਰੁੱਧ ਜਿਹੜੀ ਕਾਰਵਾਈ ਕਰਾਂਗੇ। ਜੇ ਸਾਡੇ ਕੋਲ ਨਹੀਂ ਅਪਰੋਚ ਕਰਦਾ ਤਾਂ ਲੋਕਲ ਥਾਣੇ 'ਚ ਦੱਸੋ, ਅਸੀਂ ਮਿਲ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਾਂਗੇ ਔਰ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ।
ਕਿਹੜੀ ਕਿਹੜੀ ਜਗ੍ਹਾ ਤੇ ਫਲੈਗ ਮਾਰਚ ਕੱਢਿਆ ਤੇ ਰੇਡ?
ਇਹ ਜੀ ਇਸ ਟਾਈਮ ਛਾਉਣੀ ਮਹੱਲਾ ਹੈ, ਘਾਟੀ ਮਹੱਲਾ ਤੇ ਰੇਲਵੇ ਸਟੇਸ਼ਨ ਦਾ ਏਰੀਆ, ਤੇ ਸਾਰੇ ਏਰੀਆ ਕਵਰ ਕਰ ਰਿਹਾ, ਕਿਉਂਕਿ ਸ਼ਹਿਰ ਦਾ ਇੰਟੀਰੀਅਰ ਏਰੀਆ ਕਾਫੀ ਕੰਜਸਟਡ ਏਰੀਆ, ਇੱਥੋਂ ਸੰਭਾਵਨਾਵਾਂ ਵੱਧ ਹੁੰਦੀਆਂ ਨੇ ਕਿ ਨਕਲੀ ਸ਼ਰਾਬ ਵਿਕਰੀ ਦੀ, ਕਿਉਂਕਿ ਇੱਥੇ ਸਲਮ ਏਰੀਆ ਤੇ ਗਰੀਬ ਜਨਤਾ ਇੱਥੇ ਜ਼ਿਆਦਾ ਰਹਿੰਦੀ ਹੈ। ਸਾਡਾ ਫੋਕਸ ਇਸ ਏਰੀਆ ਤੇ ਪਹਿਲਾਂ ਕੀਤਾ ਗਿਆ।
ਮਾਨਯੋਗ ਸੀਐਮ ਸਾਹਿਬ, ਡੀਜੀ ਸਾਹਿਬ ਅਤੇ ਸੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਯੁੱਧ ਨਸ਼ਾ ਵਿਰੁੱਧ ਅਸੀਂ ਕਾਰ ਵਿੱਚ ਅ, ਦੇ ਤਹਿਤ ਕਾਰਵਾਈ ਕਰ ਰਹੇ ਹਾਂ, ਜੋ ਅੱਜ ਐਕਸਾਈਜ਼ ਡਿਪਾਰਟਮੈਂਟ ਦੇ ਨਾਲ, ਈਟੀਓ ਸਾਹਿਬ ਦੇ ਨਾਲ ਮਿਲ ਕੇ ਅਸੀਂ ਛਾਉਣੀ ਮਹੱਲੇ ਤੇ ਹੋਰ ਕਈ ਥਾਵਾਂ ਦੇ ਵਿੱਚ ਰੇਡ ਕੀਤੀ ਹੈਗੀ ਹੈ, ਫਲੈਗ ਮਾਰਚ ਵੀ ਕੱਢੇ ਕਿ ਤਾਂ ਕਿ ਜਿਹੜੇ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ ਹੈਗੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦੇ ਨੱਥ ਠੱਲ ਪਾਈ ਜਾ ਸਕੇ। ਤੇ ਏਰੀਆ ਦੇ ਵਿੱਚ ਜਿਹੜੀ ਵੱਖ-ਵੱਖ ਥਾਵਾਂ ਤੋਂ ਕਿਤੇ ਕੰਪਲੇਂਟ ਆ ਰਹੀ ਸੀਗੀ, ਉਹਨਾਂ ਦੇ ਉੱਤੇ ਵੀ ਅਸੀਂ ਅੱਜ ਰੇਡ ਕੀਤੀ ਹੈਗੀ ਹੈ ਜੀ।
ਸਰਪ੍ਰਾਈਜ਼ ਰੇਡ ਕੀਤੀ ਗਈ?
ਹਾਂਜੀ ਹਾਂਜੀ ਬਿਲਕੁਲ ਸਰਪ੍ਰਾਈਜ਼ ਰੇਡ ਸੀਗੀ। ਸਿਰਫ ਇਹ ਅ, ਦੋ ਸਾਡੇ ਆਫੀਸਰ ਨੂੰ ਪਤਾ ਹੈਗਾ, ਹੋਰ ਕਿਸੇ ਨੂੰ ਨਹੀਂ।
ਕੁਝ ਬਰਾਮਦ ਹੋਇਆ ਗਿਆ?
ਨਹੀਂ, ਹਜੇ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ। ਜੋ ਬਰਾਮਦਗੀ ਹੋਊਗੀ, ਅਸੀਂ ਮੀਡੀਆ ਦੇ ਥਰੂ ਹੀ ਦੱਸਾਂਗੇ।
ਕਿਹੜੀ ਕਿਹੜੀ ਜਗ੍ਹਾ ਤੇ ਹੈਗੀ?
ਅ, ਫਿਲਹਾਲ ਅਸੀਂ ਛਾਉਣੀ ਮਹੱਲੇ ਹੈਗੇ ਹਾਂ ਜੀ। ਇਹ ਤੋਂ ਬਾਅਦ ਅਸੀਂ ਅ, ਹੋਰ ਘਾਟੀ ਮਹੱਲਾ ਐਂਡ ਰੇਲਵੇ ਸਟੇਸ਼ਨ ਵਾਲੇ ਪਾਸੇ ਵੀ ਅਸੀਂ ਕਰ ਰਹੇ ਹਾਂ।
ਲੋਕਾਂ ਨੂੰ ਕੀ ਅਵੇਅਰ?
ਲੋਕਾਂ ਨੂੰ ਅਸੀਂ ਮੀਡੀਆ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ, ਜਿਹੜਾ ਗੈਰ ਕਾਨੂੰਨੀ ਸ਼ਰਾਬ ਦਾ ਜਾਂ ਹੋਰ ਕੋਈ ਐਂਟੀ ਦਾ ਕੰਮ ਕਰਦਾ ਹੈਗਾ, ਤਾਂ ਉਹਦੀ ਜਿਹੜੀ ਹੈਗੀ ਹੈ ਰਿਪੋਰਟ ਸਾਨੂੰ ਦਿੱਤੀ ਜਾਵੇ ਤਾਂ ਕਿ ਉਹ ਅਸੀਂ ਜਿਹੜਾ ਢੁਕਵੀਂ ਜਿਹੜੀ ਕਾਰਵਾਈ ਹੈਗੀ ਹੈ, ਅਸੀਂ ਉਹ 'ਤੇ ਕਰ ਸਕੀਏ।